ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡੇ ਆਪਣੇ ਚੈਨਲ M S W study ਦੇ ਉੱਪਰ। ਮੈਂ ਇੱਥੇ ਇੱਕ ਗੱਲ ਲਿਖੀ ਹੈ ਤੁਹਾਡੇ ਸਾਹਮਣੇ, ਧਿਆਨ ਨਾਲ ਸੁਣ ਲਓ ਇਸ ਗੱਲ ਨੂੰ। ਕਹਿੰਦੇ ਵੀ ਲੱਤਾਂ ਖਿੱਚਣ ਵਾਲਿਆਂ ਨੂੰ ਮੇਰੇ ਵੱਲੋਂ ਚੈਨਲ ਦਾ ਮਾਲਕ ਬਣਨ ਦਾ ਆਫਰ ਆ, ਇੱਕ ਵੀ ਕਮੈਂਟ ਗਲਤ ਸਾਬਤ ਕਰ ਦਿਓ। ਹੁਣ ਆਹ ਬੰਦਾ ਹੈ ਕੋਈ ਬਲਵਿੰਦਰ ਸਿੰਘ ਲਿਖਿਆ ਹੋਇਆ। ਹੁਣ ਪਹਿਲਾਂ ਤਾਂ ਇਹਦਾ ਹੀ ਨਹੀਂ ਪਤਾ ਵੀ ਬੰਦਾ ਇਹਨਾਂ ਚੋਂ ਹੈ ਕਿਹੜਾ, ਕਿਉਂਕਿ ਇਹਨੇ ਆਪਣੀ ਆਈਡੀ ਦੇ ਉੱਪਰ ਨਾ ਦੋ ਫੋਟੋਆਂ ਲਾਈਆਂ ਹੋਈਆਂ। ਹੁਣ ਬੰਦਾ ਬਲਵਿੰਦਰ ਸਿੰਘ ਕਿਹੜਾ, ਤਾਂ ਉਹ ਆਪਣੀ ਕੱਲੀ ਫੋਟੋ ਲਾ ਕੇ ਉਹ ਵੀ ਦੱਸਦੇ ਵੀ ਭਾਈ ਮੈਂ ਆਹਾ। ਇਹਨੇ ਆਪਣੇ ਕਮੈਂਟ ਕੀਤਾ, ਇੱਕ ਮੈਂ ਰਿਵਿਊ ਪਾਇਆ ਸੀ ਪਹਿਲਾਂ ਸਟੂਡੈਂਟ ਦਾ, ਸੁਣ ਲਓ। ਰਿਵਿਊ ਪਾਇਆ ਸੀ ਰਣਜੀਤ ਕੌਰ ਦਾ। ਰਣਜੀਤ ਕੌਰ ਨੇ ਆਪਣੇ ਚੈਨਲ ਦੇ ਉੱਤੇ ਸ਼ਾਰਟ ਵੀਡੀਓ ਪਾਈ ਸੀ ਆਪਾਂ ਇੱਕ Song ਲਾ ਕੇ ਮੋਟੀਵੇਸ਼ਨ ਵਾਲਾ, ਤੇ ਉਹਨੇ ਕਿਹਾ ਸਰ ਮੇਰਾ ਵੀ ਕਲੀਅਰ ਨਹੀਂ ਹੁੰਦਾ ਸੀ, ਤੁਹਾਡੀਆਂ ਹੀ ਕਲਾਸਾਂ ਦੇਖ ਕੇ ਪੇਪਰ ਕਲੀਅਰ ਹੋ ਗਿਆ, thanks, ਹੁਣ ਮਾਸਟਰ ਕੇਡਰ ਕੋਚਿੰਗ ਤੁਹਾਡੇ ਤੋਂ ਹੀ ਲੈ ਰਹੀ ਹਾਂ। ਚਲੋ ਇਹ ਰਣਜੀਤ ਕੌਰ ਸਟੂਡੈਂਟ ਦਾ ਰਿਵਿਊ ਹੈ, ਉਹਦਾ ਕਮੈਂਟ ਚੈੱਕ ਕਰ ਲਿਓ ਆਪਣੇ YouTube channel ਦੇ ਉੱਪਰ। ਤੇ ਇਸੇ ਰਿਵਿਊ ਵਾਲੀ ਵੀਡੀਓ ਦੇ ਵਿੱਚ ਇਸ ਬੰਦੇ ਨੇ ਕਮੈਂਟ ਕੀਤਾ, ਇਹਨੇ ਬਲਵਿੰਦਰ ਸਿੰਘ ਨੇ ਕਮੈਂਟ ਕੀ ਕੀਤਾ, ਪਹਿਲਾਂ ਕਮੈਂਟ ਪੜ੍ਹ ਲਓ ਤੇ ਉਸ ਤੋਂ ਬਾਅਦ ਤੁਸੀਂ ਆਪ ਹੀ ਇਹਨੂੰ ਜਿਹੜਾ ਜਵਾਬ ਦੇ ਦਿਓ ਭਾਈ। ਕਹਿੰਦਾ ਵੀ ਉਹ ਬੱਸ ਕਰੋ, ਸਟੂਡੈਂਟ ਨੂੰ ਬੁੱਧੂ ਬਣਾਈ ਰੱਖਿਆ। ਇਸ ਬੰਦੇ ਨੂੰ ਮੈਂ ਇਹ ਕਹਿਣਾ, ਆ ਮੇਰਾ ਨੰਬਰ ਹੈ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਤੇ ਮੈਨੂੰ ਮੈਸੇਜ ਕਰ ਲੈ, ਕਾਲ ਕਰ ਲੈ, ਤੇ ਕਿਹਨੂੰ ਮੈਂ ਬੁੱਧੂ ਬਣਾਤਾ। ਦੂਸਰੀ ਗੱਲ, ਗੱਲ ਇਹ ਕੀਤੀ ਵੀ ਬੁੱਧੂ ਬਣਾ, ਜੇ ਮੈਂ ਕਿਸੇ ਇੱਕ ਵੀ ਕਮੈਂਟ ਨੂੰ ਮੇਰੇ ਨੂੰ ਫੇਕ ਸਾਬਤ ਕਰ ਦਈਏ ਬੰਦਾ, ਤਾਂ ਮੈਂ ਉਹਨੂੰ ਆਪਣੇ ਚੈਨਲ ਦਾ ਮਾਲਕ ਬਣਾਉਂਗਾ। ਮੈਂ ਆਨਲਾਈਨ ਬੋਲ ਰਿਹਾ, ਰਿਕਾਰਡ ਕਰ ਰਿਹਾ, ਸੋਚ ਇਸ ਚੀਜ਼ ਨੂੰ ਰਿਕਾਰਡ ਕਰ ਲਏ ਇਹ ਬਲਵਿੰਦਰ ਸਿੰਘ ਕੌਣ ਹੈ, ਠੀਕ ਹੈ। ਤੇ ਐਵੇਂ ਲੱਤਾਂ ਨਾ ਖਿੱਚੋ ਕਿਸੇ ਚੀਜ਼ ਦੀਆਂ, ਕੋਈ ਸਬੂਤ ਹੋਣਾ ਚਾਹੀਦਾ ਤੁਹਾਡੇ ਕੋਲੇ ਕਿਸ ਬੰਦੇ ਨੂੰ ਮੈਂ ਬੁੱਧੂ ਬਣਾਇਆ। ਦੂਸਰੀ ਗੱਲ ਹੋਰ ਹੈਗੀ ਹੈ, ਤੇ ਬਾਕੀ ਸਟੂਡੈਂਟ ਹੁਣ ਆਪ ਹੀ ਦੱਸ ਦੇਣਗੇ ਸਾਰੇ ਸਟੂਡੈਂਟਸ ਅੱਗੇ ਮੇਰੀ ਇੱਕ ਰਿਕੁਐਸਟ ਹੈ, ਇਹ ਆਪਣੀ ਸ਼ਾਰਟ ਵੀਡੀਓ ਪਾਈ ਹੋਈ ਹੈ, ਸ਼ਾਰਟ ਵੀਡੀਓ ਦਾ ਉਹਦਾ ਲਿੰਕ ਮੈਂ ਇਸ ਵੀਡੀਓ ਦੇ ਨੀਚੇ ਦੂੰਗਾ ਡਿਸਕ੍ਰਿਪਸ਼ਨ 'ਚ, ਉਸ ਵੀਡੀਓ ਤੇ ਜਾਓ ਤੇ ਉਹਦਾ ਇਹ ਬਲਵਿੰਦਰ ਸਿੰਘ ਦਾ ਉੱਥੇ ਕਮੈਂਟ ਆਇਆ, ਤੇ ਇਸ ਕਮੈਂਟ ਦੇ ਵਿੱਚ ਇਹਨੂੰ ਦੱਸੋ, ਇਹਨੂੰ ਪੁੱਛੋ ਵੀ ਜੇ ਅਸੀਂ ਪੂਰੇ ਪੰਜਾਬ ਸਭ ਤੋਂ ਘੱਟ ਫੀਸ ਤੇ pstet ਦੀ ਤਿਆਰੀ ਕਰਾ ਰਹੇ ਹਾਂ, ਫ੍ਰੀ ਵੀਡੀਓ ਦੇ ਰਾਹੀਂ ਅਸੀਂ ਤਿਆਰੀ ਕਰਾ ਰਹੇ ਹਾਂ, ਹਜ਼ਾਰਾਂ ਸਟੂਡੈਂਟਾਂ ਨੂੰ ਅਸੀਂ ਪਾਸ ਕਰਵਾ ਰਹੇ ਹਾਂ, ਤੇ ਫਿਰ ਅਸੀਂ ਬੁੱਧੂ ਕੀ ਬਣਾ ਰਹੇ ਹਾਂ? ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਕਿ ਇਹ ਇਹ ਇਹਦੇ ਲੱਤਾਂ ਖਿੱਚਣ ਵਾਲੇ ਲੋਕ, ਠੀਕ ਹੈ। ਸੋ ਮੈਂ ਫਿਰ ਕਹਿਣਾ ਇੱਕ ਵਾਰੀ ਇੰਨੀ ਕੁ ਵੀਡੀਓ ਸ਼ੇਅਰ ਕਰੋ ਯਾਰ ਇਹਦੇ ਰਿਸ਼ਤੇਦਾਰਾਂ ਤੱਕ ਇਸ ਬੰਦੇ ਦੀ ਜ਼ੂਮ ਕਰਕੇ ਫੋਟੋ ਥੋੜ੍ਹੀ ਜੀ, ਠੀਕ ਹੈ, ਮੈਂ ਥੰਬਨੇਲ ਤੇ ਇਹਦੀ ਸਪੈਸ਼ਲ ਫੋਟੋ ਬਾਅਦ ਚ ਲਾ ਦੂੰਗਾ, ਜ਼ੂਮ ਕਰਕੇ ਇਹਨਾਂ ਦੇ ਰਿਸ਼ਤੇਦਾਰਾਂ ਤੱਕ, ਸਕੇ ਸੰਬੰਧੀਆਂ ਤੱਕ, ਇਹਨਾਂ ਦੇ ਪਿੰਡਾਂ ਤੱਕ, ਇਹਨਾਂ ਸ਼ਹਿਰਾਂ ਤੱਕ, ਜਿੰਨੇ ਨੂੰ ਜਾਣਦੇ ਆ ਯਾਰ, ਹਰ ਇੱਕ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਸ ਬੰਦੇ ਦੀ ਕਰਤੂਤ ਦਾ ਪਤਾ ਲੱਗੇ ਵੀ ਇਹ ਕੌਣ ਹੈ ਤੇ ਕਹਿਣਾ ਕੀ ਚਾਹੁੰਦਾ ਹੈ, ਠੀਕ ਹੈ। ਤੇ ਹੋਰ ਦੇਖੋ ਆ ਉੱਪਰ ਇਹਨੇ ਹੋਰ ਕਮੈਂਟ ਲਿਖਿਆ, ਕਹਿੰਦੇ ਇੱਕ ਤਾਂ ਸਰਕਾਰਾਂ ਇਹੋ ਜਿਹੀਆਂ ਜਿਹੜੀਆਂ pstet role ਕੇ ਰੱਖ ਦਿੱਤਾ, ਸਰ ਜਦੋਂ pstet ਆਏ ਉਸ ਟਾਈਮ ਫ੍ਰੀ ਕਰ ਦੇਣਾ।
ਭਰਾਵਾ, ਮੇਰੀ ਇੱਛਾ ਹੈ, ਚਾਹੇ ਮੈਂ ਕਿਸੇ ਨੂੰ ਫ੍ਰੀ ਪੜ੍ਹਾਵਾਂ, ਕਿਸੇ ਨੂੰ ਪੇਡ ਪੜ੍ਹਾਵਾਂ, ਕਿਸੇ ਨੂੰ ਮੈਂ ਕੋਰਸ ਘੱਟ ਫੀਸ ਦੇਵਾਂ, ਕਿਸੇ ਨੂੰ ਵੱਧ 'ਚ ਦੇਵਾਂ, ਤੂੰ ਇੱਥੇ ਕੋਈ ਲਾਣੇਦਾਰ ਨਹੀਂ ਲੱਗਿਆ ਹੋਇਆ ਸਾਡੇ, ਠੀਕ ਹੈ, ਚੈਨਲ ਦੇ ਉੱਪਰ। ਤੇ ਤੈਨੂੰ ਕਿਸੇ ਨੇ ਇੱਥੇ ਚਿੱਠੀ ਪੱਤਰ ਪਾ ਕੇ ਸੱਦਿਆ ਨਹੀਂ ਵੀ ਤੂੰ ਕਮੈਂਟ ਕਰਕੇ ਇਹ ਬੋਲ ਵੀ ਬੁੱਧੂ ਬੁੱਧੂ ਬਣਾ ਰਿਹਾ ਤੂੰ ਲੋਕਾਂ ਨੂੰ। ਤੇ ਜੇ ਮੈਂ ਕਿਸੇ ਵੀ ਕਮੈਂਟ ਨੂੰ ਤੂੰ ਮੇਰੇ ਨੂੰ ਫੇਕ ਸਾਬਤ ਕਰ ਦੇ, ਠੀਕ ਹੈ, ਤਾਂ ਫੇਕ ਸਾਬਤ ਕਰ ਦੇ, ਮੈਂ ਤੈਨੂੰ ਚੈਨਲ ਦਾ ਮਾਲਕ ਬਣਾ ਦੂੰਗਾ। ਮੇਰਾ ਨੰਬਰ ਨੋਟ ਕਰ ਲੈ ਇੱਕ ਵਾਰ ਫਿਰ, ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਠੀਕ ਹੈ, ਇਕੱਤੀ ਸੱਤ ਬਵੰਜਾ। ਸੋ ਧੰਨਵਾਦ। ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਇਸ ਬਲਵਿੰਦਰ ਸਿੰਘ ਤੱਕ ਜ਼ਰੂਰ ਭੇਜਣੀ ਹੈ। ਇਹਦੇ ਪਿੰਡ 'ਚ ਵੀ ਜਾਣੀ ਚਾਹੀਦੀ ਹੈ ਵੀਡੀਓ, ਇਹਦੇ ਸ਼ਹਿਰ 'ਚ ਵੀ ਜਾਣੀ ਚਾਹੀਦੀ ਹੈ, ਇਹਦੇ ਦੋਸਤਾਂ ਮਿੱਤਰਾਂ ਤੱਕ ਵੀ, ਇਹਦੇ ਸਕੇ ਸੰਬੰਧੀਆਂ ਤੱਕ ਵੀ, ਇਹਦੇ ਘਰ ਤੱਕ, ਪਰਿਵਾਰ ਤੱਕ ਵੀ ਪਹੁੰਚਣੀ ਚਾਹੀਦੀ ਹੈ ਵੀ ਯਾਰ ਅਸੀਂ ਲੱਤਾਂ ਕੀ ਖਿੱਚ ਰਹੀਆਂ। ਤੁਸੀਂ ਲੱਤਾਂ ਖਿੱਚਣ ਵਾਲੇ ਲੋਕ, ਜਦੋਂ ਕੁਝ ਚੰਗਾ ਕਰਦਾ ਕੋਈ ਬੰਦਾ, ਜਦੋਂ ਕੋਈ ਘੱਟ ਫੀਸ ਦੇ ਵਿੱਚ ਕਿਸੇ ਨੂੰ ਪੜ੍ਹਾਉਂਦਾ ਹੈ, ਚੰਗੀ ਨੌਲੇਜ ਦਿੰਦਾ, ਤਾਂ ਇਹੋ ਜਿਹੇ ਬੰਦੇ ਫਿਰ ਆ ਕੇ ਨਾ ਇਹ ਵਿੱਚ ਜਿਵੇਂ ਕਹਿੰਦੇ ਵੀ ਕੰਮ ਖਰਾਬ ਕਰਦੇ ਨੇ। ਤਾਂ ਇਹੋ ਜਿਹੇ ਬੰਦਿਆਂ ਤੋਂ ਹਮੇਸ਼ਾ ਨਫ਼ਰਤ ਕਰੋ ਇਹਨਾਂ ਤੋਂ। ਵੈਸੇ ਦੁਨੀਆ 'ਚ ਕਹਿੰਦੇ ਵੀ ਪਿਆਰ ਨਾਲ ਗੱਲ ਚੱਲਦੀ ਹੈ, ਪਰ ਨਹੀਂ, ਇਹੋ ਜਿਹੇ ਬੰਦਿਆਂ ਤੋਂ ਨਫ਼ਰਤ ਹੀ ਚੰਗੀ ਆ, ਇਹਨਾਂ ਨਾਲ ਪਿਆਰ ਕਰਨ ਦੀ ਕੋਈ ਜ਼ਰੂਰਤ ਹੀ ਨਹੀਂ ਹੈਗੀ, ਠੀਕ ਹੈ। ਸੋ ਸ਼ੇਅਰ ਕਰਿਓ ਤੇ ਜੇ ਕਿਸੇ ਨੂੰ ਲੱਗਦਾ ਵੀ ਆਪਾਂ ਕਮੈਂਟ ਪਾ ਕੇ ਜਾਂ ਕਿਸੇ ਨੂੰ ਕਿਸੇ ਸਟੂਡੈਂਟ ਦਾ ਰਿਵਿਊ ਸ਼ੂ ਕਰਦੇ ਆ, ਕੋਈ ਵੀ ਸਟੂਡੈਂਟ ਪਾਸ ਹੋ ਗਿਆ ਤਾਂ ਆਪਾਂ ਰਿਵਿਊ ਦਿਖਾਤਾ, ਤਾਂ ਫਿਰ ਉਹ ਬੁੱਧੂ ਬਣਾਉਣ ਵਾਲੀ ਕੀ ਗੱਲ ਹੋ ਗਈ? ਕੋਈ ਬੁੱਧੂ ਬਣਾਉਣ ਵਾਲੀ ਗੱਲ ਹੋ ਗਈ ਤਾਂ ਮੈਨੂੰ ਇੱਕ ਵੀ ਸਟੂਡੈਂਟ ਕਮੈਂਟ ਕਰਕੇ ਦੱਸ ਦਿਓ। ਸੋ ਧੰਨਵਾਦ, ਠੀਕ ਹੈ ਜੀ, ਬਾਏ ਬਾਏ, ਟੇਕ ਕੇਅਰ।